ਵਾਲੇ ਗੁਰਾਂ ਨੂੰ
ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਓ ਜਿਨ੍ਹਾਂ ਨੇ ਪਾਲੀਆਂ ਸੱਚੀਆਂ ਮੁਹੱਬਤਾਂ ਨਾਲ ਆਪਦਿਆਂ ਗੁਰੂਆਂ ਦੇ, ਏ ਮੰਗ ਲੀਆਂ ਵਿੱਚ ਦੁਖੀਆਂ ਦੇ ਹੱਕ ਦੇ ਮਾਫੀਆਂ, ਉਹਨਾਂ ਕੋਲ ਆ ਤਖਤ ਢਹਾਲੇ
ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਮਨਾ ਰੱਬ ਤੈਥੋਂ ਵੱਖ ਨੀ, ਪਰ ਵੇਖਣ ਵਾਲੀ ਓਏ ਮਨਾ ਤੇਰੀ ਅੱਖ ਨੀ। ਰੱਬ ਦਾ ਕੋਲ ਢਗਾਉਂਦਾ ਮੇਜ਼ ਤੇ ਕੁਰਸੀਆਂ, ਜਿਨ੍ਹਾਂ ਨੇ ਮਨ ਕੀਲ ਕੇ ਡੱਬੀ ਵਿੱਚ ਪਾ
ਲਏ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆ ਸੋਹਣੀ ਬੰਸਰੀ ਵਾਲੇ ਦੀਆਂ ਗੂੜ੍ਹੀਆਂ ਮੁਹੱਬਤਾਂ ਸੀ ਨਾਲ ਸੋਹਣੀ ਕੁਰਸੀ ਵਾਲਿਆਂ ਨਾਲ ਗੁਰੂਆਂ ਦੇ। ਹੋਕਾ ਲਾਦਾ ਕਹਿੰਦੇ ਰਾਮ ਤੇ ਲక్ష్ਮਣ ਜੋੜੀ ਪ੍ਰਗਟ ਹੋ ਗਈ, ਵਿੱਚ ਬੀਬੀ ਵਾਲੇ ਦੇ ਹੈਡ ਬਣਾ ਲਿਆ, ਬਖਸ਼ਣ ਖਾਤਰ ਸਦੀ ਦੇ ਜੀਵਨ। ਹਾਏ ਮੁਖ ਬੋਲੇ ਬੰਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਸੋਹਣੀ ਬੰਸਰੀ ਵਾਲੇ ਦੀਆਂ ਗੂੜ੍ਹੀਆਂ ਮੁਹੱਬਤਾਂ ਸੀ ਲਾ ਕੇ ਪਹਿਲਾਂ ਤੋਂ ਨਾਲ ਅਰਜਨ ਪਾਂਡੋ ਦੇ। ਅਰਜਨ ਪਾਂਡੋ ਨੇ ਰਥ ਤੋਰ ਲਿਆ, ਹਰਨ ਟੱਪ ਗਿਆ ਮੂਰਦੀ, ਅਰਜਨ ਨੇ ਰਥ ਰੋਕ ਲਿਆ। ਸੋਹਣੀ ਬੰਸਰੀ ਵਾਲੇ ਕਹਿੰਦੇ ਅਰਜਨਾ, ਹਰਨ ਵੱਡਾ ਕੇ ਹਰੀ, ਸੁਫਨ ਵੱਡਾ ਕੇ ਸਾਮ। ਉਹ ਅਰਜਨਾ ਰਥ ਨੂੰ ਤੋਰ ਲਾ, ਬਲੀ ਕਰੂ ਭਗਵਾਨ। ਕਿਉਂ ਚਿੰਤਾ ਵਿੱਚ ਸੋਗ ਦੇ ਪੈ ਗਿਆ, ਜਦੋਂ ਤੇਰੇ ਨਾਲ ਬੈਠੇ ਬੰਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜੀਓ ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ।
ਨੂੰ ਜਾ ਮਿਲਦੇ।
ਆ ਇੱਕ ਦਿਨ ਦੁਰਯੋਧਨ ਨੇ ਪੁੱਛਿਆ ਕੋਲੋਂ ਭੀਸ਼ਮ ਪਿਤਾਮੇ ਦਿਓ, ਦਾਦਾ ਜੀ ਨੌ ਦਿਨ ਹੋ ਗਏ ਜੰਗ ਕਰੀ ਜਾਂਦਿਆਂ ਨੂੰ, ਇੱਕ ਵੀ ਪਾਂਡੂ ਜੰਗ ਵਿੱਚ ਮਾਰਿਆ ਨਹੀਂ। ਦੁਰਯੋਧਨ ਰੋਕ ਕੇ ਵਾਸਤੇ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਓ ਭੀਸ਼ਮ ਪਿਤਾਮਾ ਕਹਿੰਦਾ ਦੁਰਯੋਧਨਾ ਅੱਜ ਬੈਠੂ ਸ਼ਾਮ ਨੂੰ ਬੰਦਗੀ ਤੇ, ਦਿਨ ਚੜ੍ਹਦੇ ਨੂੰ ਇੱਕ ਪਾਂਡੋ ਮਾਰ ਦੂੰ ਵਿੱਚ ਜੰਗ ਦੇ। ਭੀਸ਼ਮ ਪਿਤਾਮਾ ਨੇ ਮੁਖ ਚੋਂ ਬਚਨ
ਸੁਣਾਏ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜੀਓ ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆ ਭੀਸ਼ਮ ਪਿਤਾਮਾ ਨੇ ਬਚਨ ਲੈ ਲਿਆ, ਕਹਿੰਦਾ ਦਿਨ ਚੜ੍ਹਦੇ ਨੂੰ ਇੱਕ ਪਾਂਡੋ ਮਾਰ ਦੂੰ ਵਿੱਚ ਜੰਗ ਦੇ। ਉਧਰੋਂ ਸ਼ਾਮਾਂ ਪੈ ਗਈਆਂ, ਜੰਗ ਸਮਾਪਤ ਹੋ ਗਿਆ, ਅੱਡੋ ਅੱਡੀ ਸੈਨਾ ਆ ਗਈ ਵਿੱਚ ਡੇਰਿਆਂ ਦੇ, ਤੇ ਪਾਂਡਵਾਂ ਦੇ ਮੁੱਖ
ਕਮਲਾਏ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਓ ਪਾਂਡਵਾਂ ਨੂੰ ਪਤਾ ਲੱਗ ਗਿਆ ਦਿਨ ਚੜ੍ਹਦੇ ਨੂੰ ਆਪਣੇ ਚੋਂ ਇੱਕ ਜਾਣਾ ਹੈ ਹੀ ਨਹੀਂਗਾ, ਪੰਜਾਂ ਦੀ ਜੋਤ ਇੱਕੋ ਹੀ ਸੀ, ਨਾ ਕੁਝ ਖਾਂਦੇ ਨਾ ਕੁਝ ਪੀਂਦੇ, ਪਾਏ ਸੱਜਣੋਂ ਵਿੱਚ ਸੋਗ ਦੇ, ਐਨੋਂ ਨੂੰ ਵਿੱਚ ਡੇਰੇ ਦੇ ਉਹ ਆ ਗਏ ਬੰਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆ ਸੋਹਣੀ ਬੰਸਰੀ ਵਾਲੇ ਕਹਿੰਦੇ ਪਾਂਡਵਾਂ ਨੂੰ ਕਿਉਂ ਚਿਹਰੇ ਉਦਾਸ ਪਏ ਨੇ? ਪਾਂਡਵ ਕਹਿੰਦੇ ਗੁਰੂ ਜੀ ਭੀਸ਼ਮ ਪਿਤਾਮੇ ਨੇ ਬਚਨ ਲੈ ਲਿਆ ਦਿਨ ਚੜ੍ਹਦੇ ਨੂੰ ਇੱਕ ਪਾਂਡੋ ਮਾਰ ਦੂੰ। ਸੋਹਣੀ ਬਾਂਸਰੀ ਵਾਲੇ ਕਹਿੰਦੇ ਪਾਂਡਵਾਂ ਨੂੰ ਖਾਣਾ ਛਕ ਲੋ ਨਾਲ ਸ਼ੌਕ ਦੇ ਪ੍ਰੇਮ ਦੇ, ਕਿਵੇਂ ਇੱਕ ਪਾਂਡੋ ਮਾਰ ਜੂ ਵਿੱਚ ਜੰਗ ਦੇ, ਜਦੋਂ ਤੁਹਾਡੇ ਨਾਲ ਬੈਠੇ
ਬੰਸਰੀ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਜਾਂ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਆ ਕਿਵੇਂ ਹਾਰਾਂ ਜਾਣਗੀਆਂ ਸੱਜਣੋ ਓਏ ਵਿੱਚ ਮਾਤ ਲੋਕ ਦੇ ਉਹਨਾਂ ਫੱਕਰਾਂ ਨੂੰ, ਜਿੰਨਾ ਮੂਹਰੇ ਲੱਗ ਕੇ
ਜਾ ਮਿਲਦੇ। ਬੰਸਰੀ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆ ਸੋਹਣੀ ਬੰਸਰੀ ਵਾਲੇ ਕਹਿੰਦੇ ਪਾਂਡਵਾਂ ਨੂੰ ਸਾਡੇ ਨਾਲ ਘੱਲ ਦਿਓ ਮਾਤਾ ਦਰੋਪਦੀ ਨੂੰ, ਇਸ ਗੱਲ ਦਾ ਹੱਲ ਹੋ ਜੂਗਾ। ਕਹਿੰਦਾ ਚਰਨਾਂ ਤੇ ਢਹਿ ਪਈ ਭੀਸ਼ਮ ਪਿਤਾਮੇ ਦੇ, ਓਨਾ ਚਿਰ ਸਿਰ ਚੱਕੀ ਨਾ ਜਿੰਨਾ ਚਿਰ ਬੁੱਢ ਸੁਹਾਗਣ ਦਾ ਵਰ ਦਿੰਦੇ ਨੀ। ਆਪੇ ਡਾਕਟਰ ਦੱਸੀ ਜਾਂਦੇ
ਬੰਸਰੀ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆ ਮੂਹਰੇ ਲੱਗ ਗਏ ਬਾਂਸਰੀ ਵਾਲੇ, ਮਗਰ ਲੱਗ ਗਈ ਮਾਤਾ ਦਰੋਪਦੀ। ਪਹੁੰਚ ਗਏ ਉੱਥੇ ਜਿੱਥੇ ਭੀਸ਼ਮ ਪਿਤਾਮਾ ਬੰਦਗੀ ਕਰਦਾ ਸੀ। ਆਪ ਖੜ ਗਏ ਬਾਂਸਰੀ ਵਾਲੇ ਵਿੱਚ ਡਿਉਢੀ ਦੇ ਬਾਹਰ ਦੇ, ਕਹਿੰਦਾ ਧੀਏ ਖੜਾਮਾ ਲਾ ਕੇ ਸਾਨੂੰ ਫੜਾ ਦੇ, ਕਿਤੇ ਖੜਕੇ ਵਿੱਚ ਭਗਤੀ ਭੰਗ ਹੋ ਜੇ ਨਾ। ਮੁਖ ਬੋਲੇ ਬੰਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆ ਧੰਨ ਹਾਜ਼ਮੇ ਸੋਹਣੀ ਬਾਂਸਰੀ ਵਾਲੇ ਗੁਰੂਆਂ ਦੇ ਚੱਕ ਲੀਆਂ ਖੜਾਮਾਂ ਬੱਧੇ ਪ੍ਰੇਮ ਦੇ। ਮਾਤਾ ਦਰੋਪਦੀ ਜਾਵੜੀ ਕੋਲੇ ਭੀਸ਼ਮ ਪਿਤਾਮੇ ਦੇ, ਕੰਨ ਰੱਖਦਾ ਵਿੱਚ ਗੁਰਾਂ ਦੀਆਂ ਚਰਨਾਂ ਦੇ। ਕਹਿੰਦਾ ਧੀਏ ਉੱਠ ਖੜ, ਬੜਾ ਯਤਨ ਕੀਤਾ ਠਾਉਣ ਦਾ ਪਰ ਉੱਠੀ ਨਾ। ਕਹਿੰਦਾ ਧੀਏ ਬੁੱਢ ਸੁਹਾਗਣ ਹੋਵੇ ਤੂੰ। ਭੀਸ਼ਮ ਪਿਤਾਮੇ ਨੇ ਮੁੱਖ ਚੋਂ ਬਚਨ
ਸਚਾਰੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਨਹੀਂ ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਜਦੋਂ ਬੁੱਢ ਸੁਹਾਗਣ ਦਾ ਵਾਰ ਦਿੱਤਾ, ਕਹਿੰਦੀ ਇੱਕ ਪਾਸੇ ਦਾ ਗੁਰੂ ਜੀ ਨਾਸ ਕਰੀ ਜਾਂਦੇ ਆ ਪਾਂਡਵਾਂ ਦਾ, ਇੱਕ ਪਾਸੇ ਬੁੱਢ ਸੁਹਾਗਣ ਦਾ ਵਾਰ ਦੇਈ ਜਾਂਦੇ ਹੋ। ਅੱਜ ਵਾਲਾ ਬੋਲ ਸੱਚਾ ਹੋਊਗਾ ਕਿ ਅਗਲਾ ਬੋਲ ਸੱਚਾ ਹੋਊਗਾ? ਮਾਤਾ ਦਰੋਪਦੀ ਨੇ ਰੋਕ ਕੇ ਵਾਸਤੇ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਭੀਸ਼ਮ ਦਾ ਮੈਂ ਕਹਿੰਦਾ, ਧੀਏ ਕੌਣ ਆਇਆ ਤੇਰੇ ਕੋਲ ਤੇਰੇ ਨਾਲ? ਫੜ ਕੇ ਡੌਲਿਆਂ ਤੋਂ ਲੈ ਗਈ ਕੋਲੇ ਬੰਸਰੀ ਵਾਲੇ ਗੁਰੂਆਂ ਦੇ। ਅੱਗੇ ਬੰਸਰੀ ਵਾਲੇ ਚੱਕੀ ਫਿਰਦੇ ਵੇਖੇ ਖੜਾਮਾ ਬੰਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆ ਜਦੋਂ ਖੜਾਮਾ ਚੱਕੀਆਂ ਵੇਖੀਆਂ ਕੋਲੇ ਬੰਸਰੀ ਵਾਲਿਆਂ ਦੇ, ਤੇ ਭੀਸ਼ਮ ਦਾਮੇ ਦੀਆਂ ਭੁੱਬਾਂ ਨਿਕਲ ਗਈਆਂ। ਕਹਿੰਦਾ, ਧੰਨ ਤੂੰ ਤੇ ਧੰਨ ਉਹ ਕੁੜਾ ਹੋ ਗਈਆਂ ਜਿਹਦੇ ਵਿੱਚ ਆਉਣਾ ਹੋ ਗਿਆ, ਜਿਹਦੀ ਖੜਾਮਾ ਚੱਕੀ ਭਰਦੇ ਬੰਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆ ਭੀਸ਼ਮ ਦਾ ਮੈਂ ਕਹਿੰਦਾ, ਧੀਏ ਅੱਜ ਵਾਲਾ ਵਾਗ ਸੱਚਾ ਹੋਊਗਾ, ਪਾਂਡਵਾਂ ਦੀ ਜਿੱਤ ਹੋਊਗੀ, ਕੌਰਵਾਂ ਦੀ ਹਾਰ ਹੋਊਗੀ ਵਿੱਚ ਮਹਾਭਾਰਤ ਯੁੱਧ ਦੇ। ਭੀਸ਼ਮ ਦਾ ਮੇਰੇ ਮੁਖ ਚੋਂ ਬਚਨ ਸੁਣਾ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆ ਜਦੋਂ ਕਿਹਾ ਸੀ ਕੌਰਵਾਂ ਨੂੰ ਤੁਹਾਨੂੰ ਕੀ ਚਾਹੀਦਾ, ਵੱਡੇ ਵੱਡੇ ਸੈਨਾ ਯੋਧੇ ਤੇ ਸੈਨਾ ਮੰਗ ਲਈ ਸੀ ਵੀਰੋ ਉਹਨਾਂ ਦੁਰਯੋਧਨ ਨੇ। ਤੇ ਪੁੱਛਿਆ ਕੋਲੋਂ ਪਾਂਡਵਾਂ ਤੋਂ ਤੁਹਾਨੂੰ ਕੀ ਚਾਹੀਦਾ, ਇਹਨਾਂ ਨੇ ਇੱਕ ਮੰਗ ਲੈ ਬਨਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ,
ਜਾ ਮਿਲਦੇ, ਸੱਚੀਆਂ ਮੁਹੱਬਤਾਂ
ਵਾਲੇ ਗੁਰਾਂ ਨੂੰ ਜਾ ਮਿਲਦੇ,
ਜਾ ਮਿਲਦੇ,
ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਮਾਨ।